ਸੀ Manu Bhaker ਦੀ ਕਿ ਉਹਦੇ ਮੈਡਲਸ ਕਿੰਨੀ ਵੱਡੀ ਕੰਟਰੀਬਿਊਸ਼ਨ ਹੈ, ਤੇ ਲੋਕ ਇਹ ਗੱਲ ਕਰ ਰਹੇ ਆ ਵੀ ਉਹ ਸੋਹਣੀ ਕਿੰਨੀ ਹੈ ਜਾਂ ਉਹ ਫਿਲਮਾਂ ਕਦੋਂ ਕਰੂਗੀ ਜਾਂ ਨੀਰਜ ਚੋਪੜੇ ਨਾਲ ਵਿਆਹ ਕਦੋਂ ਹੋਊਗਾ।
ਭਾਜੀ, ਕਿੰਨੀ ਡਮ ਥਿੰਕਿੰਗ ਆਪਣੀ। ਉਹ ਕੁੜੀ ਨੂੰ ਆਪਾਂ ਇੱਦਾਂ ਕਹਿ ਰਹੇ, ਬਟ ਉਹਨੂੰ ਆਪਾਂ ਇਹ ਨਹੀਂ ਕਹਿ ਰਹੇ ਕਿ ਇਹ ਪਹਿਲੀ ਇੰਡੀਆ ਦੀ ਕੁੜੀ ਹੈ ਜਿਹਨੇ ਇੱਕ ਓਲੰਪਿਕ 'ਚ ਦੋ ਮੈਡਲ ਲੈ ਕੇ ਆਉਂਦੇ ਆ।
ਦੋ ਮੈਡਲ ਜਿੱਤੇ,
ਜਿਹੜੀ ਆਪਣੀ ਯੰਗ ਜਨਰੇਸ਼ਨ, ਆਪਾਂ ਉਹਨਾਂ ਨੂੰ ਇਹ ਕਿਉਂ ਨਹੀਂ ਕਿ ਸਿਖਾ ਰਹੇ, ਉਹ ਦੇਖੋ ਕਿ ਉਹ ਇੱਕ ਓਲੰਪਿਕ 'ਚ ਦੋ ਮੈਡਲ ਲੈ ਕੇ ਆਈ ਆ।
ਮੈਡਲ ਹੈ। ਜਿਵੇਂ ਆਪਾਂ ਇਹ ਗੱਲ ਕਰ ਰਹੇ ਸੀ Manu Bhaker ਦੀ ਕਿ ਉਹਦੇ ਮੈਡਲਸ ਕਿੰਨੀ ਵੱਡੀ ਕੰਟਰੀਬਿਊਸ਼ਨ ਹੈ, ਤੇ ਲੋਕ ਇਹ ਗੱਲ ਕਰ ਰਹੇ ਆ ਵੀ ਉਹ ਸੋਹਣੀ ਕਿੰਨੀ ਹੈ ਜਾਂ ਉਹ ਫਿਲਮਾਂ ਕਦੋਂ ਕਰੂਗੀ ਜਾਂ ਨੀਰਜ ਚੋਪੜੇ ਨਾਲ ਵਿਆਹ ਕਦੋਂ ਹੋਊਗਾ। ਇਹ ਵੀ ਤਾਂ ਇੱਕ ਸਾਡਾ ਮਾਈਂਡਸੈਟ ਬਣਿਆ ਨਾ ਭਾਜੀ।
ਭਾਜੀ, ਕਿੰਨੀ ਡਮ ਥਿੰਕਿੰਗ ਆਪਣੀ। ਉਹ ਕੁੜੀ ਨੂੰ ਆਪਾਂ ਇੱਦਾਂ ਕਹਿ ਰਹੇ, ਬਟ ਉਹਨੂੰ ਆਪਾਂ ਇਹ ਨਹੀਂ ਕਹਿ ਰਹੇ ਕਿ ਇਹ ਪਹਿਲੀ ਇੰਡੀਆ ਦੀ ਕੁੜੀ ਹੈ ਜਿਹਨੇ ਇੱਕ ਓਲੰਪਿਕ 'ਚ ਦੋ ਮੈਡਲ ਲੈ ਕੇ ਆਉਂਦੇ ਆ।
ਦੋ ਮੈਡਲ ਜਿੱਤੇ,
ਕਿੰਨੀਆਂ ਸੋਹਣੀਆਂ ਗਰਲਸ ਆਪਣੀ ਨੇਸ਼ਨ ਵਿੱਚ, ਠੀਕ ਆ, ਬਟ ਕੋਈ ਇੱਦਾਂ ਦੀ ਕੁੜੀ ਨਹੀਂ ਹੋਊਗੀ ਜਿਹਦੇ ਕੋਲ ਇੱਕ ਓਲੰਪਿਕ 'ਚ ਦੋ ਮੈਡਲ ਆ। ਆਪਾਂ ਉਹਨੂੰ ਕਿਉਂ ਨਹੀਂ ਐਪਰੀਸ਼ੀਏਟ ਜ਼ਿਆਦਾ ਕਰ ਰਹੇ ਹਾਂ? ਸੋਸ਼ਲ ਮੀਡੀਆ ਆ ਗਿਆ, ਇਹੀ ਆ ਗਿਆ ਆ। ਬਾਕੀ ਭਾਜੀ, ਆਪਾਂ ਜਿਹੜੀ ਆਪਣੀ ਯੰਗ ਜਨਰੇਸ਼ਨ, ਆਪਾਂ ਉਹਨਾਂ ਨੂੰ ਇਹ ਕਿਉਂ ਨਹੀਂ ਕਿ ਸਿਖਾ ਰਹੇ, ਉਹ ਦੇਖੋ ਕਿ ਉਹ ਇੱਕ ਓਲੰਪਿਕ 'ਚ ਦੋ ਮੈਡਲ ਲੈ ਕੇ ਆਈ ਆ।
ਮੈਡਲ ਹੈ।
ਇਹ ਭਾਜੀ ਕਿਤੇ ਨਾ ਕਿਤੇ ਲੋਕਾਂ ਦਾ ਵੀ ਹੈਗਾ, ਜਿਹੜੇ ਕਿ ਆਮ ਲੋਕ ਆ ਨਾ, ਇਹਨਾਂ ਦਾ ਵੀ ਹੈਗਾ ਆ ਵਿੱਚ ਰੋਲ ਬਹੁਤ ਵੱਡਾ।
ਪਹਿਲੇ ਦਿਨ ਹਾਕੀ ਫੜਨ ਤੋਂ ਮੈਡਲ ਪੋਡੀਅਮ ਤੇ ਖੜਨ ਤੱਕ ਦੀ ਜਰਨੀ ਦੀਆਂ ਮੁਸੀਬਤਾਂ ਦੱਸੋ ਮੈਨੂੰ।
ਭਾਈ, ਸਭ ਤੋਂ ਪਹਿਲਾਂ ਤਾਂ ਕਿ ਘਰ ਛੱਡਣਾ 11 ਸਾਲ ਦੀ ਉਮਰ 'ਚ, ਮਤਲਬ ਕਿ ਜਿਹੜਾ ਹਰੇਕ ਹਾਕੀ ਵਾਲਾ, ਹਰੇਕ ਹੀ ਸਪੋਰਟਸਮੈਨ ਕਰਦਾ, 11 ਸਾਲ ਦੀ ਉਮਰ 'ਚ ਤੁਸੀਂ ਘਰ ਆਪਣਾ ਛੱਡ ਦਿੰਦੇ ਆ, ਘਰੋਂ ਦੂਰ ਚਲੇ ਜਾਂਦੇ ਆ। ਫਿਰ ਜਾ ਕੇ ਹੋਸਟਲ ਜਾ ਕੇ, ਜਿੱਦਾਂ ਦੇ ਪਹਿਲਾਂ ਹੁੰਦੇ ਸੀ ਹੋਸਟਲ, ਅਕੈਡਮੀਆਂ ਹੁੰਦੀਆਂ ਸੀ, ਇੱਕ ਰੂਮ 'ਚ ਕੂਲਰ ਇੱਕ ਹੋਣਾ ਆ, ਬੈੱਡ ਹੋਣੇ 12-13, ਜਿਹੜਾ ਪਹਿਲੇ 'ਤੇ ਪੈ ਗਿਆ ਪੈ ਗਿਆ। ਉਹਦੇ ਬਾਅਦ 'ਚੋਂ ਕਾਮਨ ਜਿਹੜੇ ਕਿ ਬਾਥਰੂਮ ਹੁੰਦੇ ਸੀ, ਠੀਕ ਆ, ਵਿੱਚ 20 ਜਾਣੇ ਕੀ ਸ਼ਾਵਰ ਵਾਸਤੇ ਜਾ ਰਹੇ ਆ, ਠੀਕ ਆ, ਛੇਤੀ ਤੇ ਨਹੀਂ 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 ਨਹੀਂ, ਮਤਲਬ ਕਿ ਜਦੋਂ ਸ਼ੁਰੂ ਕੀਤਾ ਉਦੋਂ ਕੀਤਾ ਨਾ ਉਹ ਸਾਰਾ ਕੰਮ।
ਓਲੰਪੀਅਨਸ ਜਦੋਂ ਸ਼ੁਰੂ ਕੀਤਾ
ਫਿਰ ਤੁਸੀਂ ਜੂਨੀਅਰ ਇੰਡੀਆ 'ਚ ਆ ਰਹੇ ਆ, ਬਾਅਦ 'ਚ ਫਿਰ ਤੁਹਾਨੂੰ ਪਤਾ ਲੱਗਦਾ ਜੇ ਤੁਸੀਂ ਚੰਗਾ ਖੇਡੋਗੇ ਤੇ ਸੀਨੀਅਰ ਵਿੱਚ ਜਾਓਗੇ, ਉੱਥੇ ਤੁਹਾਨੂੰ ਆਪਣਾ 100% ਦੇਣਾ ਪੈਣਾ ਆ। ਉਹਦੇ ਬਾਅਦ 'ਚੋਂ ਤੁਹਾਨੂੰ ਟੈਨਸ਼ਨ ਹੈਗੀ ਆ ਕਿ ਤੁਹਾਡਾ ਜੂਨੀਅਰ ਇੰਡੀਆ 'ਚ ਨਾਮ ਆਊਗਾ ਕਿ ਨਹੀਂ ਆਊਗਾ। ਬਲਕਿ ਮੈਂ ਭਾਜੀ ਇਹ ਮੰਨਦਾ ਕਿ ਮੈਂ ਆਪਣੇ ਮਤਲਬ ਤਾਰੀਫ ਕਰਦਾ ਆਪਣੇ ਪੇਰੈਂਟਸ ਦੀ, ਜਦੋਂ ਵੀ ਮੇਰਾ ਟੀਮ 'ਚ ਨਾਮ ਨਹੀਂ ਆਉਂਦਾ ਰਿਹਾ, ਉਹਨੇ ਮੈਨੂੰ ਕਦੀ ਇੱਦਾਂ ਨਹੀਂ ਕਿਹਾ ਕਿ ਤੂੰ ਚੰਗਾ ਹੀ, ਤੇਰਾ ਕੋਚ ਤੇਰਾ ਮਤਲਬ ਕਿ ਕੋਚ ਤੈਨੂੰ ਲਾਈਕ ਨਹੀਂ ਕਰਦਾ ਤਾਂ ਨਹੀਂ ਨਾਮ ਲੈਣਾ। ਉਹਨਾਂ ਨੇ ਮੈਨੂੰ ਹਮੇਸ਼ਾ ਇੱਦਾਂ ਕਿਹਾ ਕਿ ਤੂੰ ਚੰਗਾ ਹੋਰ ਹੋ, ਆਪਣੇ ਆਪ ਨੂੰ ਬੈਟਰ ਕਰ।
ਐ ਹੁੰਦਾ ਰਿਹਾ ਕਿ ਤੁਹਾਨੂੰ ਲੱਗਦਾ ਤੁਸੀਂ ਪਰਫਾਰਮ ਕੀਤਾ ਪਰ ਟੀਮ 'ਚ ਨਾਮ ਨਹੀਂ ਆਇਆ, ਕਿਸੇ ਹੋਰ ਦਾ ਜਿਹੜਾ ਡਿਜ਼ਰਵ ਨਹੀਂ ਕਰਦਾ ਸੀ ਉਹਦਾ ਆ ਗਿਆ?
ਨਹੀਂ ਭਾਜੀ, ਮੈਨੂੰ ਨਹੀਂ ਇੱਦਾਂ ਲੱਗਦਾ।
ਨਹੀਂ,
ਮੈਨੂੰ ਇਹ ਲੱਗਦਾ ਕਿ ਕੋਚ ਉਹਨੂੰ ਹੀ ਚੁਣਦਾ ਜਿਹੜਾ ਟੀਮ ਵਾਸਤੇ ਬੈਸਟ ਹੈਗਾ, ਜਿਹਦੀ ਫਾਰਮ ਬੈਸਟ ਚੱਲ ਰਹੀ ਆ। ਕਿਉਂਕਿ 2021 'ਚ ਵੀ ਸੀ ਕਿ ਜਿਨ੍ਹਾਂ ਦੀ ਫਾਰਮ ਬੈਸਟ ਚੱਲ ਰਹੀ ਸੀ ਉਹੀ ਟੀਮ ਦੇ ਵਿੱਚ ਸੀ।
ਫਿਰ ਜਦੋਂ ਜਦੋਂ ਤੁਹਾਡਾ ਨਾਂ ਨਹੀਂ ਆਇਆ ਤਾਂ ਤੁਹਾਨੂੰ ਲੱਗਿਆ ਕਿ ਤੁਹਾਡੇ 'ਚ ਹੀ ਕੋਈ ਕਮੀ ਰਹਿ ਗਈ, ਤੁਸੀਂ ਇੰਪਰੂਵ ਕੀਤਾ ਤੇ ਫਿਰ ਟੀਮ 'ਚ ਆਏ।
ਰਾਈਟ ਭਾਜੀ, ਹਾਂਜੀ ਭਾਜੀ। ਮੈਨੂੰ ਭਾਜੀ ਇਹੀ ਹੁੰਦਾ ਸੀ ਕਿ ਜਿੱਦਾਂ ਟ੍ਰੇਨਿੰਗ ਸੈਸ਼ਨ ਸਾਡੇ ਹੋ ਰਹੇ ਆ, ਉਹ ਤੋਂ ਪਹਿਲਾਂ ਜਾ ਕੇ ਟ੍ਰੇਨਿੰਗ ਕਰਾਂ ਸਵੇਰੇ ਉੱਠ ਕੇ, ਅਤੇ ਜਦੋਂ ਟ੍ਰੇਨਿੰਗ ਸੈਸ਼ਨ ਟੀਮ ਦੇ ਨਾਲ ਖਤਮ ਹੋ ਗਿਆ ਅਕੈਡਮੀਜ਼ ਦੇ ਵਿੱਚ, ਰਾਈਟ, ਅਤੇ ਜਦੋਂ ਆਪਣੀ ਆਪਣੀ ਖਾ ਪੀ ਕੇ ਅਤੇ ਰੈਸਟ ਕਰਕੇ ਜਦੋਂ ਟ੍ਰੇਨਿੰਗ ਹੈਗੀ ਆ, ਨੋਰਮਲ ਟ੍ਰੇਨਿੰਗ 4 ਵਜੇ ਹੁੰਦੀ ਆ, ਉਹਦੇ ਬਾਅਦ 'ਚੋਂ 4 ਤੋਂ 7 ਜਿਹੜੀ ਨੋਰਮਲ ਅਕੈਡਮੀ ਟ੍ਰੇਨਿੰਗ, 7 ਤੋਂ 8 ਆਪਣੀ ਟ੍ਰੇਨਿੰਗ ਕਰਨੀ ਕਿ ਖੁਦ ਨੂੰ ਬੈਟਰ ਕਰਨਾ ਜ਼ਿਆਦਾ ਤੋਂ ਜ਼ਿਆਦਾ। ਕਿਉਂਕਿ ਮੈਂ
ਕਿੰਨੇ ਘੰਟੇ ਭਾਜੀ ਟ੍ਰੇਨਿੰਗ ਕਰਦੇ ਹੋ ਦਿਨ 'ਚ?
ਭਾਜੀ ਹੁਣ ਜਿੱਦਾਂ ਸਾਡਾ ਚੱਲਦਾ ਪਿਆ ਆ ਕਿ ਦਿਨ 'ਚ ਭਾਜੀ ਟੋਟਲ 5 ਘੰਟੇ, ਪਰ 5 ਘੰਟੇ 4-5 ਘੰਟੇ ਹੁੰਦੀ ਆ, ਬਟ ਉਹ ਹੁੰਦੀ ਕਿ ਤੁਹਾਡਾ ਮਾਈਂਡ ਜਿਹੜਾ ਉਹ ਪ੍ਰੈਜ਼ੈਂਟ ਚਾਹੀਦਾ ਆ 4 ਤੋਂ 5 ਘੰਟੇ ਗੇਮ ਦੇ ਵਿੱਚ, ਤਾਂ ਹੀ ਉਹ ਫਾਇਦਾ ਆ। ਆਪਾਂ ਇੱਦਾਂ 7-8 ਆਵਰਸ ਆਪਾਂ ਫੀਲਡ 'ਤੇ ਆਪਾਂ ਰਹਿ ਲਾਂਗੇ, ਬਟ ਉਹਦਾ ਫਾਇਦਾ ਕੀ ਜਦੋਂ ਤੁਹਾਡਾ ਮਾਈਂਡ ਹੀ ਨਹੀਂ ਹੈਗਾ ਪ੍ਰੈਜ਼ੈਂਟ ਹੈਗਾ। ਤੁਸੀਂ 4 ਘੰਟੇ ਰਹੋ, ਬਟ ਤੁਹਾਡਾ ਮਾਈਂਡ ਚਾਹੀਦਾ ਪ੍ਰੈਜ਼ੈਂਟ ਚਾਹੀਦਾ, ਕੁਆਲਿਟੀ ਉੱਤੇ ਜ਼ਿਆਦਾ, ਕੁਆਂਟਿਟੀ ਉੱਤੇ ਇੰਨਾ ਨਹੀਂ।
ਕਿੰਨੇ ਸਾਲ ਹੋ ਗਏ ਲਗਾਤਾਰ ਪ੍ਰੈਕਟਿਸ ਕਰਦੇ ਹੁਣ ਤੁਹਾਨੂੰ? ਕਿੰਨੇ ਟੋਟਲ ਕਿੰਨੇ ਇਅਰਸ ਹੋ ਗਏ?
ਭਾਈ ਜਦੋਂ ਦੀ ਮੈਂ ਹੋਸ਼ ਸੰਭਾਲੀ ਆ, ਮੈਨੂੰ ਲੱਗਾ ਅਕੈਡਮੀ ਵਿੱਚ ਜਾ ਕੇ 11 ਸਾਲਾਂ ਦਾ ਸੀ ਤੇ ਹੁਣ ਮੈਂ 25 ਦਾ ਆ, 14 ਸਾਲ।
14 ਸਾਲ ਨੋ ਬ੍ਰੇਕ?
ਨੋ ਬ੍ਰੇਕ।
ਕੋਈ ਵਿੱਚੋਂ ਕਦੇ ਕੋਈ ਰਿਕਵਰੀ ਦਾ ਟਾਈਮ ਹੋਵੇ ਜਾਂ ਜਿਵੇਂ ਹੁਣ ਇੰਜਰੀ ਚੱਲ ਰਹੀ ਹੈ ਤਾਂ ਉਹ ਵੱਖਰੀ ਗੱਲ ਹੈ, ਨਹੀਂ ਤਾਂ ਦਿਨ ਰਾਤ ਦੀ ਮਿਹਨਤ ਹੈ।
ਰਾਈਟ ਭਾਜੀ।
ਕਿੰਨੇ ਵਜੇ ਉੱਠਦੇ ਰਹੇ ਹੋ ਸਵੇਰੇ ਜਦੋਂ 11 ਸਾਲ ਦੀ ਉਮਰ ਦੇ ਸੀ?
ਭਾਜੀ ਉਦੋਂ ਭਾਜੀ ਅਕੈਡਮੀ ਦਾ ਟਾਈਮ ਹੁੰਦਾ ਸੀ 5:30 ਵਜੇ।
5:30?
5:30 ਤੇ ਸਿਆਲਾਂ 'ਚ ਵੀ, ਧੁੰਦ 'ਚ ਵੀ ਉੱਦਾਂ।
ਸਿਆਲਾਂ 'ਚ ਵੀ, ਠੰਡ 'ਚ ਵੀ, ਧੁੰਦ 'ਚ ਵੀ ਉਵੇਂ ਪ੍ਰੈਕਟਿਸ?
5:30 ਦਾ ਟਾਈਮ ਹੁੰਦਾ ਸੀ, 6:30 7 ਵਜੇ ਤੱਕ, 8 ਵਜੇ ਸਕੂਲ ਜਾਣਾ ਹੁੰਦਾ ਸੀ। ਉਹ ਕਰਕੇ ਸਕੂਲ ਸਾਰਾ ਕਰਕੇ।
ਕਿਹੜਾ ਹੋਸਟਲ ਕਿਹੜਾ?
ਭਾਈ ਮੇਰਾ ਰਿਹਾ ਆ ਮੋਹਾਲੀ 6 ਫੇਸ ਹੁੰਦਾ ਸੀ ਸਾਡਾ, PS academy ਹੁੰਦੀ, ਮੋਹਾਲੀ ਦੀ ਅਕੈਡਮੀ ਹੁੰਦੀ ਸੀ ਪੰਜਾਬ ਦੀ।
ਜੀ।
ਉਹ ਉੱਥੇ ਮੈਂ 3 ਤੋਂ 4 ਸਾਲ ਲਾਏ। ਫਿਰ 8 ਤੋਂ
ਫਿਰ ਸਕੂਲ ਜਾਣਾ 8 ਵਜੇ, ਮਤਲਬ 5 ਵਜੇ ਜਾਣਾ ਤਾਂ 4 ਵਜੇ ਉੱਠਣਾ ਰੋਜ਼, ਬਿਨਾਂ ਨਾਗਾ?
ਹਾਂਜੀ ਭਾਜੀ, ਬਿਨਾਂ ਨਾਗਾ, ਕਿਉਂਕਿ ਕੋਚ ਵੀ ਆਉਂਦੇ ਹੁੰਦੇ ਸੀ ਤੇ ਜਾਗਣਾ ਤਾਂ ਪੈਂਦਾ ਹੁੰਦਾ ਸੀ। ਤੇ ਉਹ ਕਰਨਾ, ਫਿਰ ਸਕੂਲੇ ਜਾਣਾ, ਸਕੂਲੇ ਜਾ ਕੇ ਸੌਂ ਜਾਣਾ, ਸਕੂਲੇ ਜਾ ਕੇ ਸੌਂ ਜਾਣਾ ਤੇ ਮੈਡਮਾਂ ਨੇ ਸਾਡੇ ਕੋਚਾਂ ਨੂੰ ਕਹਿਣਾ ਤੁਸੀਂ ਇਹਨਾਂ ਨੂੰ ਛੇਤੀ ਉਠਾ ਦਿੰਦੇ ਆ ਇੱਦਾਂ ਕਰਕੇ, ਬਟ ਟਾਈਮ ਹੀ ਹੁੰਦਾ ਹੁੰਦਾ ਸੀ ਫਿਕਸੇਬਲ। ਸਕੂਲੇ ਜਾ ਕੇ ਸੌਂ ਜਾਣਾ ਤੇ ਚਲੋ, ਤੇ ਸਕੂਲੇ 2 ਵਜੇ ਆਉਣਾ ਆ, ਘੰਟਾ ਕੁ ਸੌਣਾ ਫਿਰ ਤੋਂ, ਤੇ 4 ਵਜੇ ਫਿਰ ਤੋਂ ਟ੍ਰੇਨਿੰਗ, 4 ਤੋਂ 5 6 ਵਜੇ ਤੱਕ। ਤੇ
ਨਵੀਂ ਜਿਹੜੀ ਜਨਰੇਸ਼ਨ ਹੁਣ ਆ ਰਹੀ ਹੈ, ਹਾਕੀ ਅਡਾਪਟ ਕਰ ਰਹੀ ਹੈ, ਉਹਦੇ ਲਈ ਫਿਜ਼ੀਕਲ ਸਟਰੈਂਥ ਔਰ ਡਾਈਟ ਤੇ ਰਿਕਵਰੀ ਤਿੰਨਾਂ ਦੇ ਕੰਬੀਨੇਸ਼ਨ ਬਾਰੇ ਦੱਸੋ। ਤਿੰਨੋਂ ਇੰਪੋਰਟੈਂਟ ਹੈ ਔਰ ਕਿਵੇਂ ਕਿਵੇਂ ਬੈਲੈਂਸ ਬਣਾਉਣਾ ਹੈ ਭਾਜੀ?
ਭਾਈ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਜਿਹੜੀ ਗੇਮ 'ਚ ਇੰਟਰਸਟ ਆ ਤੁਹਾਨੂੰ ਉਹ 'ਚ ਜਾਣਾ ਪੈਣਾ। ਘਰਦਿਆਂ ਨੂੰ ਵੀ ਚਾਹੀਦਾ ਆ ਕਿ 2-3 ਗੇਮਾਂ ਟਰਾਈ ਕਰਾਓ, ਇਹ ਨਹੀਂ ਕਿ ਹਾਕੀ 'ਚ ਹੀ ਪਾ ਦਿੱਤਾ ਜਾਂ ਫੁੱਟਬਾਲ 'ਚ ਹੀ ਪਾ ਦਿੱਤਾ ਆ। 3-4 ਗੇਮਾਂ 'ਚ ਉਹਨੂੰ ਲੈ ਕੇ ਜਾਓ, ਜਿਹਦੇ 'ਚ ਉਹਦਾ ਜੀ ਕਰ ਰਿਹਾ ਹੈ ਕਰਨ ਨੂੰ, ਉਹਦੇ ਵਿੱਚ ਉਹਨੂੰ ਪਾਓ ਪਹਿਲਾਂ ਤੇ ਦੇਖੋ ਇਹਦੀ ਕੀ ਅਬਿਲਿਟੀ ਹੈਗੀ ਆ, ਫਿਰ ਉਹਦੇ ਉੱਤੇ ਧਿਆਨ ਦਿਓ। ਫਿਰ ਆਪਣਾ ਕੀ, ਆਪਣਾ ਸਕੂਲ ਐਜੂਕੇਸ਼ਨ ਕੀ ਸਿਸਟਮ ਬਹੁਤ ਮਾੜਾ ਆ। ਹੁਣ ਮੈਨੂੰ ਨਹੀਂ ਲੱਗਦਾ ਕਿ ਜਿਹੜੇ ਮੈਂ ਮੈਥ ਦੇ ਕੰਮ ਕੀਤੇ ਹੋਣੇ ਆ, ਉਹ ਕੀ ਉਹ ਸਕੁਏਅਰ ਰੂਟ ਵਗੈਰਾ, ਮੈਨੂੰ ਹਾਲੇ ਕੋਈ ਕੰਮ ਕਰ ਰਿਹਾ ਆ। ਆਪਣਾ ਸਕੂਲ ਦਾ ਇੰਨਾ ਜ਼ਿਆਦਾ ਪ੍ਰੈਸ਼ਰ ਹੁੰਦਾ ਆ ਕਿ ਆਪਣੇ ਸਕੂਲਾਂ 'ਚ ਵੀ ਇੱਦਾਂ ਹੁੰਦਾ ਕਿ ਜਦੋਂ ਗੇਮਸ ਦਾ ਪੀਰੀਅਡ ਹੁੰਦਾ ਆ ਤੇ ਜੇ ਕੋਈ ਇੰਗਲਿਸ਼ ਵਾਲੀ ਜਾਂ ਕੋਈ ਸਾਇੰਸ ਵਾਲੇ ਦਾ ਕੋਈ ਵੀ ਕੀ ਸਿਲੇਬਸ ਪਿਆ ਹੁੰਦਾ, ਉਹ ਕਹਿੰਦੇ ਯਾਰ ਪੀਰੀਅਡ ਸਾਨੂੰ ਦੇ ਦਿਓ।
ਬਿਲਕੁਲ ਬਿਲਕੁਲ।
ਰਾਈਟ? ਆਪਾਂ ਗੇਮਸ ਦੇ ਪੀਰੀਅਡ ਨੂੰ ਕਿਉਂ ਨਹੀਂ ਆਪਾਂ ਉਨੀ ਇੰਪੋਰਟੈਂਸ ਦੇ ਰਹੇ ਹਾਂ? ਜਦੋਂ ਜੈਵਲਿਨ 'ਚ ਆਪਣਾ ਮੈਡਲ ਆਉਂਦਾ, ਹਾਕੀ 'ਚ ਆਉਂਦਾ, ਫਿਰ ਸਕੂਲ ਵਾਲੇ ਕਹਿੰਦੇ ਸਾਡੇ ਇੱਥੋਂ ਗਿਆ, ਪੜ੍ਹ ਕੇ ਗਿਆ ਆ, ਇੱਦਾਂ ਕਰਕੇ ਗਿਆ ਆ, ਰਾਈਟ?
ਜਦੋਂ ਪੜ੍ਹ ਰਿਹਾ ਹੁੰਦਾ ਉਦੋਂ ਜੁੱਤੀ ਚੱਕ ਲੈਂਦੇ ਆ ਵੀ ਲੇਟ ਆਏ ਹੋ ਜਾਂ ਸੌਂਦੇ ਰਹਿੰਦੇ ਹੋ ਜਾਂ ਘੱਟ ਨੰਬਰ ਆ ਗਏ ਤੁਹਾਡੇ।
ਹਾਂ, ਉਦੋਂ ਨੂੰ ਹੁੰਦਾ ਆ। ਆਹੋ, ਹਾਂ, ਹਾਂਜੀ, ਰਾਈਟ। ਤੇ ਤੁਹਾਨੂੰ ਉਹਦੇ ਉੱਤੇ ਵੀ ਤੁਹਾਨੂੰ ਦੇਣਾ ਚਾਹੀਦਾ ਆ ਧਿਆਨ ਥੋੜ੍ਹਾ ਜਿਹਾ। ਫਿਰ ਪੇਰੈਂਟਸ ਉੱਤੇ ਆ ਕਿ ਪੇਰੈਂਟਸ ਦਾ ਬਹੁਤ ਜ਼ਿਆਦਾ ਬਣਦਾ ਕਿ ਜਦੋਂ, ਕਿਉਂਕਿ ਹਰੇਕ ਐਥਲੀਟ ਦਾ ਡਾਊਨਫਾਲ ਆਉਂਦਾ ਹੀ ਆਉਂਦਾ ਆ, ਬਟ ਜੇ ਉਹਦੇ ਪੇਰੈਂਟਸ ਉਹਦੇ ਕੀ ਸਪੋਰਟਿਵ ਹੈਗੇ ਆ, ਉਹਦੇ ਫੈਮਿਲੀ ਫਰੈਂਡ ਸਪੋਰਟਿਵ ਹੈਗੇ ਆ, ਤੇ ਮੈਨੂੰ ਲੱਗਦਾ ਡਾਊਨਫਾਲ ਤੋਂ ਉੱਠ ਸਕਦਾ ਜੇ ਉਹਦੀ ਸਰਾਊਂਡਿੰਗ ਬਹੁਤ ਵਧੀਆ ਆ।
ਜਿਵੇਂ ਆਪਾਂ ਇਹ ਗੱਲ ਕਰ ਰਹੇ ਸੀ Manu Bhaker ਦੀ ਕਿ ਉਹਦੇ ਮੈਡਲਸ ਕਿੰਨੀ ਵੱਡੀ ਕੰਟਰੀਬਿਊਸ਼ਨ ਹੈ, ਤੇ ਲੋਕ ਇਹ ਗੱਲ ਕਰ ਰਹੇ ਆ ਵੀ ਉਹ ਸੋਹਣੀ ਕਿੰਨੀ ਹੈ ਜਾਂ ਉਹ ਫਿਲਮਾਂ ਕਦੋਂ ਕਰੂਗੀ ਜਾਂ ਨੀਰਜ ਚੋਪੜੇ ਨਾਲ ਵਿਆਹ ਕਦੋਂ ਹੋਊਗਾ। ਇਹ ਵੀ ਤਾਂ ਇੱਕ ਸਾਡਾ ਮਾਈਂਡਸੈਟ ਬਣਿਆ ਨਾ ਭਾਜੀ।
ਭਾਜੀ ਕਿੰਨੀ ਡਮ ਥਿੰਕਿੰਗ ਆਪਣੀ। ਉਹ ਕੁੜੀ ਨੂੰ ਆਪਾਂ ਇੱਦਾਂ ਕਹਿ ਰਹੇ, ਬਟ ਉਹਨੂੰ ਆਪਾਂ ਇਹ ਨਹੀਂ ਕਹਿ ਰਹੇ ਕਿ ਇਹ ਪਹਿਲੀ ਇੰਡੀਆ ਦੀ ਕੁੜੀ ਹੈ ਜਿਹਨੇ ਇੱਕ ਓਲੰਪਿਕ 'ਚ 2 ਮੈਡਲ ਲੈ ਕੇ ਆਉਂਦੇ ਆ।
2 ਮੈਡਲ ਜਿੱਤੇ,
ਕਿੰਨੀਆਂ ਸੋਹਣੀਆਂ ਗਰਲਸ ਆਪਣੇ ਨੇਸ਼ਨ ਵਿੱਚ, ਠੀਕ ਆ, ਬਟ ਕੋਈ ਇੱਦਾਂ ਦੀ ਕੁੜੀ ਨਹੀਂ ਹੋਊਗੀ ਜਿਹਦੇ ਕੋਲ ਇੱਕ ਓਲੰਪਿਕ 'ਚ 2 ਮੈਡਲ ਆ। ਆਪਾਂ ਉਹਨੂੰ ਕਿਉਂ ਨਹੀਂ ਐਪਰੀਸ਼ੀਏਟ ਜ਼ਿਆਦਾ ਕਰ ਰਹੇ ਹਾਂ? ਸੋਸ਼ਲ ਮੀਡੀਆ ਆ ਗਿਆ, ਇਹੀ ਆ ਗਿਆ ਆ। ਬਾਕੀ ਭਾਜੀ ਆਪਾਂ ਜਿਹੜੀ ਆਪਣੀ ਯੰਗ ਜਨਰੇਸ਼ਨ, ਆਪਾਂ ਉਹਨਾਂ ਨੂੰ ਇਹ ਕਿਉਂ ਨਹੀਂ ਕਿ ਸਿਖਾ ਰਹੇ, ਉਹ ਦੇਖੋ ਕਿ ਉਹ ਇੱਕ ਓਲੰਪਿਕ 'ਚ 2 ਮੈਡਲ ਲੈ ਕੇ ਆਈ ਆ।
ਮੈਡਲ ਆਏ।
ਇਹ ਭਾਜੀ ਕਿਤੇ ਨਾ ਕਿਤੇ ਲੋਕਾਂ ਦਾ ਵੀ ਹੈਗਾ, ਜਿਹੜੇ ਕਿ ਆਮ ਲੋਕ ਆ ਨਾ, ਇਹਨਾਂ ਦਾ ਵੀ ਹੈਗਾ ਆ ਵਿੱਚ ਰੋਲ ਬਹੁਤ ਵੱਡਾ।
ਪਹਿਲੇ ਦਿਨ ਹਾਕੀ ਫੜਨ ਤੋਂ ਮੈਡਲ ਪੋਡੀਅਮ ਤੇ ਖੜਨ ਤੱਕ ਦੀ ਜਰਨੀ ਦੀਆਂ ਮੁਸੀਬਤਾਂ ਦੱਸੋ ਮੈਨੂੰ।
ਭਾਈ ਸਭ ਤੋਂ ਪਹਿਲਾਂ ਤਾਂ ਕਿ ਘਰ ਛੱਡਣਾ 11 ਸਾਲ ਦੀ ਉਮਰ 'ਚ, ਮਤਲਬ ਕਿ ਜਿਹੜਾ ਹਰੇਕ ਹਾਕੀ ਵਾਲਾ, ਹਰੇਕ ਹੀ ਸਪੋਰਟਸਮੈਨ ਕਰਦਾ, 11 ਸਾਲ ਦੀ ਉਮਰ 'ਚ ਤੁਸੀਂ ਘਰ ਆਪਣਾ ਛੱਡ ਦਿੰਦੇ ਆ, ਘਰੋਂ ਦੂਰ ਚਲੇ ਜਾਂਦੇ ਆ। ਫਿਰ ਜਾ ਕੇ ਹੋਸਟਲ ਜਾ ਕੇ, ਜਿੱਦਾਂ ਦੇ ਪਹਿਲਾਂ ਹੁੰਦੇ ਸੀ ਹੋਸਟਲ, ਅਕੈਡਮੀਆਂ ਹੁੰਦੀਆਂ ਸੀ, ਇੱਕ ਰੂਮ 'ਚ ਕੂਲਰ ਇੱਕ ਹੋਣਾ ਆ, ਬੈੱਡ ਹੋਣੇ 12-13, ਜਿਹੜਾ ਪਹਿਲੇ 'ਤੇ ਪੈ ਗਿਆ ਪੈ ਗਿਆ। ਉਹਦੇ ਬਾਅਦ 'ਚੋਂ ਕਾਮਨ ਜਿਹੜੇ ਕਿ ਬਾਥਰੂਮ ਹੁੰਦੇ ਸੀ, ਠੀਕ ਆ, ਵਿੱਚ 20 ਜਾਣੇ ਕੀ ਸ਼ਾਵਰ ਵਾਸਤੇ ਜਾ ਰਹੇ ਆ, ਠੀਕ ਆ, ਛੇਤੀ ਤੇ ਨਹੀਂ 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 ਨਹੀਂ, ਮਤਲਬ ਕਿ ਜਦੋਂ ਸ਼ੁਰੂ ਕੀਤਾ ਉਦੋਂ ਕੀਤਾ ਨਾ ਉਹ ਸਾਰਾ ਕੰਮ।
ਓਲੰਪੀਅਨਸ ਜਦੋਂ ਸ਼ੁਰੂ ਕੀਤਾ
ਫਿਰ ਤੁਸੀਂ ਜੂਨੀਅਰ ਇੰਡੀਆ 'ਚ ਆ ਰਹੇ ਆ, ਬਾਅਦ 'ਚ ਫਿਰ ਤੁਹਾਨੂੰ ਪਤਾ ਲੱਗਦਾ ਜੇ ਤੁਸੀਂ ਚੰਗਾ ਖੇਡੋਗੇ ਤੇ ਸੀਨੀਅਰ ਵਿੱਚ ਜਾਓਗੇ, ਉੱਥੇ ਤੁਹਾਨੂੰ ਆਪਣਾ 100% ਦੇਣਾ ਪੈਣਾ ਆ। ਉਹਦੇ ਬਾਅਦ 'ਚੋਂ ਤੁਹਾਨੂੰ ਟੈਨਸ਼ਨ ਹੈਗੀ ਆ ਕਿ ਤੁਹਾਡਾ ਜੂਨੀਅਰ ਇੰਡੀਆ 'ਚ ਨਾਮ ਆਊਗਾ ਕਿ ਨਹੀਂ ਆਊਗਾ। ਬਲਕਿ ਮੈਂ ਭਾਜੀ ਇਹ ਮੰਨਦਾ ਕਿ ਮੈਂ ਆਪਣੇ ਮਤਲਬ ਤਾਰੀਫ ਕਰਦਾ ਆਪਣੇ ਪੇਰੈਂਟਸ ਦੀ, ਜਦੋਂ ਵੀ ਮੇਰਾ ਟੀਮ 'ਚ ਨਾਮ ਨਹੀਂ ਆਉਂਦਾ ਰਿਹਾ, ਉਹਨੇ ਮੈਨੂੰ ਕਦੀ ਇੱਦਾਂ ਨਹੀਂ ਕਿਹਾ ਕਿ ਤੂੰ ਚੰਗਾ ਹੀ, ਤੇਰਾ ਕੋਚ ਤੇਰਾ ਮਤਲਬ ਕਿ ਕੋਚ ਤੈਨੂੰ ਲਾਈਕ ਨਹੀਂ ਕਰਦਾ ਤਾਂ ਨਹੀਂ ਨਾਮ ਲੈਣਾ। ਉਹਨਾਂ ਨੇ ਮੈਨੂੰ ਹਮੇਸ਼ਾ ਇੱਦਾਂ ਕਿਹਾ ਕਿ ਤੂੰ ਚੰਗਾ ਹੋਰ ਹੋ, ਆਪਣੇ ਆਪ ਨੂੰ ਬੈਟਰ ਕਰ।
ਐ ਹੁੰਦਾ ਰਿਹਾ ਕਿ ਤੁਹਾਨੂੰ ਲੱਗਦਾ ਤੁਸੀਂ ਪਰਫਾਰਮ ਕੀਤਾ ਪਰ ਟੀਮ 'ਚ ਨਾਮ ਨਹੀਂ ਆਇਆ, ਕਿਸੇ ਹੋਰ ਦਾ ਜਿਹੜਾ ਡਿਜ਼ਰਵ ਨਹੀਂ ਕਰਦਾ ਸੀ ਉਹਦਾ ਆ ਗਿਆ?
ਨਹੀਂ ਭਾਜੀ, ਮੈਨੂੰ ਨਹੀਂ ਇੱਦਾਂ ਲੱਗਦਾ।
ਨਹੀਂ,
ਮੈਨੂੰ ਇਹ ਲੱਗਦਾ ਕਿ ਕੋਚ ਉਹਨੂੰ ਹੀ ਚੁਣਦਾ ਜਿਹੜਾ ਟੀਮ ਵਾਸਤੇ ਬੈਸਟ ਹੈਗਾ, ਜਿਹਦੀ ਫਾਰਮ ਬੈਸਟ ਚੱਲ ਰਹੀ ਆ।
ਕਿਉਂਕਿ 2021 'ਚ ਵੀ ਸੀ ਕਿ ਜਿਨ੍ਹਾਂ ਦੀ ਫਾਰਮ ਬੈਸਟ ਚੱਲ ਰਹੀ ਸੀ, ਉਹੀ ਟੀਮ ਦੇ ਵਿੱਚ ਸੀ।
ਫਿਰ ਜਦੋਂ ਜਦੋਂ ਤੁਹਾਡਾ ਨਾਂ ਨਹੀਂ ਆਇਆ ਤਾਂ ਤੁਹਾਨੂੰ ਲੱਗਿਆ ਕਿ ਤੁਹਾਡੇ 'ਚ ਹੀ ਕੋਈ ਕਮੀ ਰਹਿ ਗਈ।
ਰਾਈਟ ਭਾਜੀ।
ਤੁਸੀਂ ਇੰਪਰੂਵ ਕੀਤਾ ਤੇ ਫਿਰ ਟੀਮ 'ਚ ਆਏ।
ਹਾਂਜੀ ਭਾਜੀ, ਮੈਨੂੰ ਭਾਜੀ ਇਹੀ ਹੁੰਦਾ ਸੀ ਕਿ ਜਿੱਦਾਂ ਟ੍ਰੇਨਿੰਗ ਸੈਸ਼ਨ ਸਾਡੇ ਹੋ ਰਹੇ ਆ, ਉਹ ਤੋਂ ਪਹਿਲਾਂ ਜਾ ਕੇ ਟ੍ਰੇਨਿੰਗ ਕਰਾਂ ਸਵੇਰੇ ਉੱਠ ਕੇ, ਤੇ ਜਦੋਂ ਟ੍ਰੇਨਿੰਗ ਸੈਸ਼ਨ ਟੀਮ ਦੇ ਨਾਲ ਖਤਮ ਹੋ ਗਿਆ ਅਕੈਡਮੀਜ਼ ਦੇ ਵਿੱਚ, ਰਾਈਟ, ਤੇ ਜਦੋਂ ਆਪਣੀ ਆਪਣੀ ਖਾ ਪੀ ਕੇ ਤੇ ਰੈਸਟ ਕਰਕੇ ਜਦੋਂ ਟ੍ਰੇਨਿੰਗ ਹੈਗੀ ਆ, ਨਾਰਮਲ ਟ੍ਰੇਨਿੰਗ 4 ਵਜੇ ਹੁੰਦੀ ਆ, ਉਹਦੇ ਬਾਅਦ ਚੋਂ 4 ਤੋਂ 7 ਜਿਹੜੀ ਨਾਰਮਲ ਅਕੈਡਮੀ ਟ੍ਰੇਨਿੰਗ, 7 ਤੋਂ 8 ਆਪਣੀ ਟ੍ਰੇਨਿੰਗ ਕਰਨੀ ਕਿ ਖੁਦ ਨੂੰ ਬੈਟਰ ਕਰਨਾ ਜ਼ਿਆਦਾ ਤੋਂ ਜ਼ਿਆਦਾ। ਕਿਉਂਕਿ ਮੈਂ
ਕਿੰਨੇ ਘੰਟੇ ਭਾਜੀ ਟ੍ਰੇਨਿੰਗ ਕਰਦੇ ਹੋ ਦਿਨ 'ਚ?
ਭਾਜੀ ਹੁਣ ਜਿੱਦਾਂ ਸਾਡਾ ਚੱਲਦਾ ਪਿਆ ਆ ਕਿ ਦਿਨ 'ਚ ਭਾਜੀ ਟੋਟਲ 5 ਘੰਟੇ, ਪਰ 5 ਘੰਟੇ 4-5 ਘੰਟੇ ਹੁੰਦੀ ਆ, ਬਟ ਉਹ ਹੁੰਦੀ ਕਿ ਤੁਹਾਡਾ ਮਾਈਂਡ ਜਿਹੜਾ ਉਹ ਪ੍ਰੈਜ਼ੈਂਟ ਚਾਹੀਦਾ ਆ 4 ਤੋਂ 5 ਘੰਟੇ ਗੇਮ ਦੇ ਵਿੱਚ, ਤਾਂ ਹੀ ਉਹ ਫਾਇਦਾ ਆ। ਆਪਾਂ ਇੱਦਾਂ 7-8 ਆਵਰਸ ਆਪਾਂ ਫੀਲਡ 'ਤੇ ਆਪਾਂ ਰਹਿ ਲਾਂਗੇ, ਬਟ ਉਹਦਾ ਫਾਇਦਾ ਕੀ ਚਲੋ ਤੁਹਾਡਾ ਮਾਈਂਡ ਹੀ ਨਹੀਂ ਹੈਗਾ ਪ੍ਰੈਜ਼ੈਂਟ ਹੈਗਾ। ਤੁਸੀਂ 4 ਘੰਟੇ ਰਹੋ, ਬਟ ਤੁਹਾਡਾ ਮਾਈਂਡ ਚਾਹੀਦਾ ਪ੍ਰੈਜ਼ੈਂਟ ਚਾਹੀਦਾ, ਕੁਆਲਿਟੀ ਉੱਤੇ ਜ਼ਿਆਦਾ, ਕੁਆਂਟੀਟੀ ਉੱਤੇ ਇੰਨਾ ਨਹੀਂ।
ਕਿੰਨੇ ਸਾਲ ਹੋ ਗਏ ਲਗਾਤਾਰ ਪ੍ਰੈਕਟਿਸ ਕਰਦੇ ਹੁਣ ਤੁਹਾਨੂੰ? ਕਿੰਨੇ ਟੋਟਲ ਕਿੰਨੇ ਇਅਰਸ ਹੋ ਗਏ?
ਭਾਈ ਜਦੋਂ ਦੀ ਮੈਂ ਹੋਸ਼ ਸੰਭਾਲੀ ਆ, ਮੈਨੂੰ ਲੱਗਾ ਅਕੈਡਮੀ ਵਿੱਚ ਜਾ ਕੇ 11 ਸਾਲਾਂ ਦਾ ਸੀ ਤੇ ਹੁਣ ਮੈਂ 25 ਦਾ ਆ, 14 ਸਾਲ।
14 ਸਾਲ ਨੋ ਬ੍ਰੇਕ।
ਨੋ ਬ੍ਰੇਕ।
ਕੋਈ ਵਿੱਚੋਂ ਕਦੇ ਕੋਈ ਰਿਕਵਰੀ ਦਾ ਟਾਈਮ ਹੋਵੇ ਜਾਂ ਜਿਵੇਂ ਹੁਣ ਇੰਜਰੀ ਚੱਲ ਰਹੀ ਹੈ ਤਾਂ ਉਹ ਵੱਖਰੀ ਗੱਲ ਹੈ, ਨਹੀਂ ਤਾਂ ਦਿਨ ਰਾਤ ਦੀ ਮਿਹਨਤ ਹੈ।
ਰਾਈਟ ਭਾਜੀ।
ਕਿੰਨੇ ਵਜੇ ਉੱਠਦੇ ਰਹੇ ਹੋ ਸਵੇਰੇ ਜਦੋਂ 11 ਸਾਲ ਦੀ ਉਮਰ ਦੇ ਸੀ?
ਭਾਜੀ ਉਦੋਂ ਭਾਜੀ ਅਕੈਡਮੀ ਦਾ ਟਾਈਮ ਹੁੰਦਾ ਸੀ 5:30 ਵਜੇ।
5:30।
5:30 ਤੇ ਸਿਆਲਾਂ 'ਚ ਵੀ, ਧੁੰਦ 'ਚ ਵੀ ਉੱਦਾਂ।
ਸਿਆਲਾਂ 'ਚ ਵੀ, ਠੰਡ 'ਚ ਵੀ, ਧੁੰਦ 'ਚ ਵੀ ਉਵੇਂ ਪ੍ਰੈਕਟਿਸ?
5:30 ਦਾ ਟਾਈਮ ਹੁੰਦਾ ਸੀ, 6:30 7 ਵਜੇ ਤੱਕ, 8 ਵਜੇ ਸਕੂਲ ਜਾਣਾ ਹੁੰਦਾ ਸੀ। ਉਹ ਕਰਕੇ ਸਕੂਲ ਸਾਰਾ ਕਰਕੇ।
ਕਿਹੜਾ ਹੋਸਟਲ ਕਿਹੜਾ?
ਭਾਈ ਮੇਰਾ ਰਿਹਾ ਆ ਮੋਹਾਲੀ 6 ਫੇਸ 'ਤੇ ਹੁੰਦਾ ਸੀ ਸਾਡਾ, PS academy ਹੁੰਦੀ, ਮੋਹਾਲੀ ਦੀ ਅਕੈਡਮੀ ਹੁੰਦੀ ਸੀ ਪੰਜਾਬ ਦੀ।
ਜੀ।
ਉਹ ਉੱਥੇ ਮੈਂ 3 ਤੋਂ 4 ਸਾਲ ਲਾਏ। ਫਿਰ 8 ਤੋਂ
ਫਿਰ ਸਕੂਲ ਜਾਣਾ 8 ਵਜੇ, ਮਤਲਬ 5 ਵਜੇ ਜਾਣਾ ਤਾਂ 4 ਵਜੇ ਉੱਠਣਾ ਰੋਜ਼ ਬਿਨਾਂ ਨਾਗਾ।
ਹਾਂਜੀ ਭਾਜੀ, ਇੰਨਾ ਬਿਨਾਂ ਨਾਗਾ, ਕਿਉਂਕਿ ਕੋਚ ਵੀ ਆਉਂਦੇ ਹੁੰਦੇ ਸੀ ਤੇ ਜਾਗਣਾ ਤਾਂ ਪੈਂਦਾ ਹੁੰਦਾ ਸੀ, ਤੇ ਉਹ ਕਰਨਾ, ਫਿਰ ਸਕੂਲੇ ਜਾਣਾ, ਸਕੂਲੇ ਜਾ ਕੇ ਸੌਂ ਜਾਣਾ, ਸਕੂਲੇ ਜਾ ਕੇ ਸੌਂ ਜਾਣਾ ਤੇ ਮੈਡਮਾਂ ਨੇ ਸਾਡੇ ਕੋਚਾਂ ਨੂੰ ਕਹਿਣਾ ਤੁਸੀਂ ਇਹਨਾਂ ਨੂੰ ਛੇਤੀ ਉਠਾ ਦਿੰਦੇ ਆ ਇੱਦਾਂ ਕਰਕੇ, ਬਟ ਟਾਈਮ ਹੀ ਹੁੰਦਾ ਹੁੰਦਾ ਸੀ ਫਿਕਸੇਬਲ। ਸਕੂਲੇ ਜਾ ਕੇ ਸੌਂ ਜਾਣਾ ਤੇ ਚਲੋ, ਤੇ ਸਕੂਲੇ 2 ਵਜੇ ਆਉਣਾ ਆ, ਘੰਟਾ ਕੁ ਸੌਣਾ ਫਿਰ ਤੋਂ, ਤੇ 4 ਕੁ ਵਜੇ ਫਿਰ ਤੋਂ ਟ੍ਰੇਨਿੰਗ, 4 ਤੋਂ 5 6 ਵਜੇ ਤੱਕ। ਤੇ
ਨਵੀਂ ਜਿਹੜੀ ਜਨਰੇਸ਼ਨ ਹੁਣ ਆ ਰਹੀ ਹੈ, ਹਾਕੀ ਅਡਾਪਟ ਕਰ ਰਹੀ ਹੈ, ਉਹਦੇ ਲਈ ਫਿਜ਼ੀਕਲ ਸਟਰੈਂਥ ਔਰ ਡਾਈਟ ਤੇ ਰਿਕਵਰੀ ਤਿੰਨਾਂ ਦੇ ਕੰਬੀਨੇਸ਼ਨ ਬਾਰੇ ਦੱਸੋ। ਤਿੰਨੋਂ ਇੰਪੋਰਟੈਂਟ ਹੈ ਔਰ ਕਿਵੇਂ ਕਿਵੇਂ ਬੈਲੈਂਸ ਬਣਾਉਣਾ ਹੈ ਭਾਜੀ?
ਭਾਈ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਜਿਹੜੀ ਗੇਮ 'ਚ ਇੰਟਰਸਟ ਆ ਤੁਹਾਨੂੰ ਉਹ 'ਚ ਜਾਣਾ ਪੈਣਾ। ਘਰਦਿਆਂ ਨੂੰ ਵੀ ਚਾਹੀਦਾ ਆ ਕਿ 2-3 ਗੇਮਾਂ ਟਰਾਈ ਕਰਾਓ, ਇਹ ਨਹੀਂ ਕਿ ਹਾਕੀ 'ਚ ਹੀ ਪਾ ਤਾ ਜਾਂ ਫੁੱਟਬਾਲ 'ਚ ਹੀ ਪਾ ਤਾ ਆ। 3-4 ਗੇਮਾਂ 'ਚ ਉਹਨੂੰ ਲੈ ਕੇ ਜਾਓ, ਜਿਹਦੇ 'ਚ ਉਹਦਾ ਜੀ ਕਰ ਰਿਹਾ ਹੈ ਕਰਨ ਨੂੰ, ਉਹਦੇ ਵਿੱਚ ਉਹਨੂੰ ਪਾਓ ਪਹਿਲਾਂ ਤੇ ਦੇਖੋ ਇਹਦੀ ਕੀ ਅਬਿਲਿਟੀ ਹੈਗੀ ਆ।
ਫਿਰ ਉਹਦੇ ਉੱਤੇ ਧਿਆਨ ਦਿਓ। ਫਿਰ ਆਪਣਾ ਕੀ, ਆਪਣਾ ਸਕੂਲ ਐਜੂਕੇਸ਼ਨ ਕੀ ਸਿਸਟਮ ਬਹੁਤ ਮਾੜਾ ਆ। ਹੁਣ ਮੈਨੂੰ ਨਹੀਂ ਲੱਗਦਾ ਕਿ ਜਿਹੜੇ ਮੈਂ ਮੈਥ ਦੇ ਕੰਮ ਕੀਤੇ ਹੋਣੇ ਆ, ਉਹ ਕੀ ਉਹ ਸਕੁਏਅਰ ਰੂਟ ਵਗੈਰਾ, ਮੈਨੂੰ ਹਾਲੇ ਕੋਈ ਕੰਮ ਕਰ ਰਿਹਾ ਆ। ਆਪਣਾ ਸਕੂਲ ਦਾ ਇੰਨਾ ਜ਼ਿਆਦਾ ਪ੍ਰੈਸ਼ਰ ਹੁੰਦਾ ਆ ਕਿ ਆਪਣੇ ਸਕੂਲਾਂ 'ਚ ਵੀ ਇੱਦਾਂ ਹੁੰਦਾ ਕਿ ਜਦੋਂ ਗੇਮਸ ਦਾ ਪੀਰੀਅਡ ਹੁੰਦਾ ਆ ਤੇ ਜੇ ਕੋਈ ਇੰਗਲਿਸ਼ ਵਾਲੀ ਜਾਂ ਕੋਈ ਸਾਇੰਸ ਵਾਲੇ ਦਾ ਕੋਈ ਵੀ ਕੀ ਸਿਲੇਬਸ ਪਿਆ ਹੁੰਦਾ, ਉਹ ਕਹਿੰਦੇ ਯਾਰ ਪੀਰੀਅਡ ਸਾਨੂੰ ਦੇ ਦਿਓ, ਰਾਈਟ?
ਬਿਲਕੁਲ ਬਿਲਕੁਲ।
ਆਪਾਂ ਗੇਮਸ ਦੇ ਪੀਰੀਅਡ ਨੂੰ ਕਿਉਂ ਨਹੀਂ ਆਪਾਂ ਉਨੀ ਇੰਪੋਰਟੈਂਸ ਦੇ ਰਹੇ ਹਾਂ?
ਹੂੰ।
ਜਦੋਂ ਜੈਵਲਿਨ 'ਚ ਆਪਣਾ ਮੈਡਲ ਆਉਂਦਾ, ਹਾਕੀ 'ਚ ਆਉਂਦਾ, ਫਿਰ ਸਕੂਲ ਵਾਲੇ ਕਹਿੰਦੇ ਸਾਡੇ ਇੱਥੋਂ ਗਿਆ, ਪੜ੍ਹ ਕੇ ਗਿਆ ਆ, ਇੱਦਾਂ ਕਰਕੇ ਗਿਆ ਆ, ਰਾਈਟ?
ਉਹ ਜਦੋਂ ਪੜ੍ਹ ਰਿਹਾ ਹੁੰਦਾ ਉਦੋਂ ਉਦੋਂ ਜੁੱਤੀ ਚੱਕ ਲੈਂਦੇ ਆ ਵੀ ਲੇਟ ਆਏ ਹੋ ਜਾਂ ਸੌਂਦੇ ਰਹਿੰਦੇ ਹੋ ਜਾਂ ਘੱਟ ਨੰਬਰ ਆ ਗਏ ਤੁਹਾਡੇ।
ਹਾਂ, ਉਦੋਂ ਨੂੰ ਹੁੰਦਾ ਆ। ਆਹੋ, ਹਾਂ, ਹਾਂਜੀ, ਰਾਈਟ। ਤੇ ਤੁਹਾਨੂੰ ਉਹਦੇ ਉੱਤੇ ਵੀ ਤੁਹਾਨੂੰ ਦੇਣਾ ਚਾਹੀਦਾ ਆ ਧਿਆਨ ਥੋੜ੍ਹਾ ਜਿਹਾ। ਫਿਰ ਪੇਰੈਂਟਸ ਉੱਤੇ ਆ ਕਿ ਪੇਰੈਂਟਸ ਦਾ ਬਹੁਤ ਜ਼ਿਆਦਾ ਬਣਦਾ ਕਿ ਜਦੋਂ, ਕਿਉਂਕਿ ਹਰੇਕ ਐਥਲੀਟ ਦਾ ਡਾਊਨਫਾਲ ਆਉਂਦਾ ਹੀ ਆਉਂਦਾ ਆ, ਬਟ ਜੇ ਉਹਦੇ ਪੇਰੈਂਟਸ ਉਹਦੇ ਕੀ ਸਪੋਰਟਿਵ ਹੈਗੇ ਆ, ਉਹਦੇ ਫੈਮਿਲੀ ਫਰੈਂਡ ਸਪੋਰਟਿਵ ਹੈਗੇ ਆ, ਤੇ ਮੈਨੂੰ ਲੱਗਦਾ ਡਾਊਨਫਾਲ ਤੋਂ ਉੱਠ ਸਕਦਾ ਜੇ ਉਹਦੀ ਸਰਾਊਂਡਿੰਗ ਬਹੁਤ ਵਧੀਆ ਆ।